ਸਤਿ ਸ੍ਰੀ ਅਕਾਲ ਜੀ। Spiritual Essence ਵਿੱਚ ਤੁਹਾਡਾ ਸਵਾਗਤ ਹੈ। ਜੇ ਤੁਹਾਨੂੰ ਸਾਡੀ ਸਮੱਗਰੀ ਪਸੰਦ ਆਉਂਦੀ ਹੈ ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਅੱਜ ਗੱਲ ਕਰਾਂਗੇ ਓਸ਼ੋ ਦੇ ਇੱਕ ਬਹੁਤ ਹੀ ਖਾਸ ਵਿਚਾਰ ਤੇ। ਓਸ਼ੋ ਦਾ ਕਹਿਣਾ ਸੀ ਕਿ ਤੁਮ ਜੈਸੇ ਹੋ ਵੈਸੇ ਜੀਓ। ਆਓ ਅੱਜ ਇਸੇ ਵਿਚਾਰ ਦੀ ਗਹਿਰਾਈ ਵਿੱਚ ਉਤਰਦੇ ਹਾਂ, ਥੋੜਾ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਆਪਾਂ ਇਸੇ ਡੂੰਘੇ ਵਿਚਾਰ ਦੀ ਪੜਚੋਲ ਕਰ ਰਹੇ ਹਾਂ। ਸਾਡੇ ਕੋਲ ਜਿਹੜੀ ਜਾਣਕਾਰੀ ਹੈ, ਉਹ ਦੱਸਦੀ ਹੈ ਕਿ ਓਸ਼ੋ ਅਨੁਸਾਰ ਮਨੁੱਖੀ ਬੇਚੈਨੀ ਦਾ ਅ, ਮੁੱਖ ਕਾਰਨ ਹੈ ਆਦਰਸ਼ਾਂ ਨੂੰ ਅਪਣਾਉਣਾ। ਜਦੋਂ ਸਾਨੂੰ ਕਿਹਾ ਜਾਂਦਾ ਹੈ, ਵੇਖੋ ਜੀ, ਬੁੱਧ ਵਰਗੇ ਬਣੋ ਜਾਂ ਮਹਾਵੀਰ ਵਰਗੇ ਜਾਂ ਸ਼ਾਇਦ ਸਿਕੰਦਰ ਵਰਗੇ ਮਹਾਨ ਬਣੋ, ਤਾਂ ਉਦੋਂ ਅਸੀਂ ਅਣਜਾਣੇ ਵਿੱਚ ਹੀ ਆਪਣੀ ਅਸਲੀਅਤ ਤੋਂ, ਆਪਣੀ ਨਿੱਜਤਾ ਤੋਂ ਦੂਰ ਹੋ ਜਾਂਦੇ ਹਾਂ।
ਹਾਂਜੀ। ਹੂੰ ਨਿਜਤਾ, ਇਹ ਹਿੰਦੀ ਦਾ ਸ਼ਬਦ ਹੈ, ਪਰ ਪੰਜਾਬੀ 'ਚ ਇਸ ਦਾ ਮਤਲਬ ਹੈ ਸਾਡਾ ਆਪਣਾ ਅਸਲੀ ਸਵੈ, ਸਾਡਾ ਖਾਸ ਹੋਣਾ। ਜਦੋਂ ਅਸੀਂ ਕਿਸੇ ਹੋਰ ਵਰਗਾ ਬਣਨ ਲੱਗਦੇ ਹਾਂ ਤਾਂ ਇਹ ਨਿਜਤਾ ਕਿਤੇ ਗੁਆਚ ਜਾਂਦੀ ਹੈ।
ਬਿਲਕੁਲ ਬਿਲਕੁਲ। ਤੇ ਫਿਰ ਇਸੇ ਕੋਸ਼ਿਸ਼ ਵਿੱਚੋਂ ਪੈਦਾ ਹੁੰਦੀ ਹੈ ਅਸਹਿਜਤਾ।
ਅਸਹਿਜਤਾ, ਹਾਂਜੀ, ਮਤਲਬ ਇੱਕ ਅੰਦਰੂਨੀ ਬੇਚੈਨੀ, ਇੱਕ ਖਿੱਚੋਤਾਣ ਜਿਹੀ ਬਣੀ ਰਹਿੰਦੀ ਹੈ, ਇੱਕ ਅੰਦਰੂਨੀ ਟਕਰਾਅ।
ਹਾਂ। ਸਹੀ। ਤੇ ਨਾਲ ਹੀ ਪੈਦਾ ਹੁੰਦਾ ਹੈ ਪਾਖੰਡ। ਅਸੀਂ ਉਹ ਨਹੀਂ ਰਹਿੰਦੇ ਜੋ ਅਸੀਂ ਹਾਂ।
ਹਾਂਜੀ।
ਓਸ਼ੋ ਕਹਿੰਦੇ ਨੇ ਕਿ ਦੂਜਿਆਂ ਦਾ ਅਨੁਕਰਨ ਕਰਨਾ ਜਾਂ ਉਹਨਾਂ ਦੇ ਆਚਰਣ ਨੂੰ ਅਪਣਾਉਣਾ।
ਅਨੁਕਰਨ ਮਤਲਬ ਨਕਲ ਕਰਨਾ।
ਹਾਂ, ਨਕਲ ਕਰਨਾ, ਤੇ ਆਚਰਣ ਮਤਲਬ ਉਹਨਾਂ ਵਰਗਾ ਵਿਵਹਾਰ ਕਰਨਾ। ਇਹ ਸਾਨੂੰ ਅਸਲ ਵਿੱਚ ਝੂਠਾ ਬਣਾ ਦਿੰਦਾ ਹੈ।
ਤੇ ਇਹ ਸਿਰਫ ਬਾਹਰੀ ਝੂਠ ਨਹੀਂ ਹੁੰਦਾ ਹੈ ਨਾ?
ਨਹੀਂ, ਬਿਲਕੁਲ ਨਹੀਂ। ਇਸ ਨਾਲ ਸਾਡੇ ਅੰਦਰ ਇੱਕ ਦਵੰਦ ਪੈਦਾ ਹੋ ਜਾਂਦਾ ਹੈ।
ਦਵੰਦ, ਯਾਨੀ ਕਿ ਅੰਦਰੂਨੀ ਲੜਾਈ, ਇੱਕ ਟਕਰਾਅ।
ਹਾਂ, ਇੱਕ ਡੂੰਘਾ ਅੰਦਰੂਨੀ ਟਕਰਾਅ। ਅਸੀਂ ਅਸਲ ਵਿੱਚ ਕੁਝ ਹੋਰ ਹੁੰਦੇ ਹਾਂ, ਪਰ ਸਮਾਜ ਨੂੰ, ਦੁਨੀਆ ਨੂੰ ਦਿਖਾਉਣ ਲਈ ਅਸੀਂ ਦਿਖਾਵਾ ਕੁਝ ਹੋਰ ਕਰਦੇ ਹਾਂ।
ਹੂੰ ਤੇ ਇਸ ਨਾਲ ਕੀ ਹੁੰਦਾ ਹੈ?
ਇਸ ਨਾਲ ਸਾਡਾ ਆਪਣਾ ਸਵੈ, ਸਾਡੀ ਆਪਣੀ ਹੋਂਦ, ਉਹ ਖੰਡਿਤ ਹੋ ਜਾਂਦੀ ਹੈ।
ਖੰਡਿਤ ਮਤਲਬ ਟੁੱਟ ਜਾਂਦੀ ਹੈ, ਵੰਡੀ ਜਾਂਦੀ ਹੈ।
ਹਾਂ, ਟੁਕੜਿਆਂ ਵਿੱਚ ਵੰਡੀ ਜਾਂਦੀ ਹੈ। ਸਾਡੀ ਜਿਹੜੀ ਅਖੰਡਤਾ ਹੈ, ਉਹ ਖਤਮ ਹੋ ਜਾਂਦੀ ਹੈ। ਅਸੀਂ ਪੂਰੇ ਨਹੀਂ ਰਹਿੰਦੇ, ਇਕਸਾਰ ਨਹੀਂ ਰਹਿੰਦੇ।
ਤਾਂ ਫਿਰ ਇਸ ਦਾ ਹੱਲ ਕੀ ਹੈ? ਓਸ਼ੋ ਕੀ ਸੁਝਾਅ ਦਿੰਦੇ ਨੇ?
ਓਸ਼ੋ ਬੜੀ ਸਿੱਧੀ ਤੇ ਸਾਫ਼ ਗੱਲ ਕਹਿੰਦੇ ਨੇ। ਉਹ ਕਹਿੰਦੇ, ਤੁਮ ਜੈਸੇ ਹੋ ਬਸ ਵੈਸੇ ਜੀਓ, ਬੁਰੇ ਤੋਂ ਬੁਰੇ, ਭਲੇ ਤੋਂ ਭਲੇ।
ਅੱਛਾ।
ਹਾਂਜੀ, ਮਤਲਬ ਜਿਵੇਂ ਦੇ ਵੀ ਤੁਸੀਂ ਹੋ ਬਸ ਉਵੇਂ ਹੀ ਜੀਓ। ਚੰਗੇ ਹੋ ਤਾਂ ਚੰਗੇ ਸਹੀ, ਬੁਰੇ ਹੋ ਤਾਂ ਬੁਰੇ ਸਹੀ।
ਪਰ
ਦੁਨੀਆ ਤੁਹਾਨੂੰ ਸਵੀਕਾਰ ਕਰੇ ਜਾਂ ਨਾ ਕਰੇ, ਇਸ ਗੱਲ ਦੀ ਮ, ਪਰਵਾਹ ਨਾ ਕਰੋ।
ਹਾਂਜੀ, ਪਰ ਇੱਥੇ ਤਾਂ ਅਸਲੀ ਪੇਚ ਫਸਦਾ ਹੈ ਨਾ। ਮੁਸ਼ਕਿਲ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਅਸੀਂ ਦੁਨੀਆ ਤੋਂ ਸਵੀਕਾਰਤਾ ਚਾਹੁੰਦੇ ਹਾਂ, ਸਨਮਾਨ ਚਾਹੁੰਦੇ ਹਾਂ।
ਬਿਲਕੁਲ, ਕਿਉਂਕਿ ਦੁਨੀਆ ਉਹ ਤਾਂ ਆਪਣੀਆਂ ਸ਼ਰਤਾਂ ਤੇ, ਆਪਣੇ ਬਣਾਏ ਮਾਪਦੰਡਾਂ ਤੇ ਹੀ ਸਨਮਾਨ ਦਿੰਦੀ ਹੈ।
ਤੇ ਉਹ ਸ਼ਰਤਾਂ ਸਾਡੀ ਨਿੱਜਤਾ ਦੇ ਉਲਟ ਵੀ ਹੋ ਸਕਦੀਆਂ ਨੇ।
ਸਹੀ ਗੱਲ। ਇਸੇ ਸੰਦਰਭ ਵਿੱਚ ਨਾ ਜੁਨੈਦ ਦੀ ਕਹਾਣੀ ਬਹੁਤ ਮਸ਼ਹੂਰ ਹੈ, ਬੜੀ ਦਿਲਚਸਪ ਹੈ।
ਅੱਛਾ, ਸੁਣਾਓ।
ਜੁਨੈਦ ਇੱਕ ਮੰਨੇ ਪਰਮੰਨੇ ਸੂਫੀ ਫਕੀਰ ਸਨ। ਉਹ ਇੱਕ ਨਵੇਂ ਪਿੰਡ ਵਿੱਚ ਰਹਿਣ ਗਏ ਤੇ ਉਹਨਾਂ ਦਾ ਜਿਹੜਾ ਗੁਆਂਢੀ ਸੀ, ਉਹ ਬਹੁਤ ਹੀ ਮਤਲਬ ਸ਼ਰਾਰਤੀ ਤੇ ਤੰਗ ਕਰਨ ਵਾਲਾ ਬੰਦਾ ਸੀ।
ਹੂੰ
ਰੋਜ਼ ਕੋਈ ਨਾ ਕੋਈ ਸ਼ਰਾਰਤ ਕਰੇ। ਜੁਨੈਦ ਬਹੁਤ ਤੰਗ ਆ ਗਿਆ।
ਆਖਰ ਇੱਕ ਦਿਨ ਉਹਨਾਂ ਨੇ ਹੱਥ ਜੋੜ ਕੇ ਪਰਮਾਤਮਾ ਅੱਗੇ ਪ੍ਰਾਰਥਨਾ ਕੀਤੀ ਕਿ ਹੇ ਰੱਬਾ, ਇਸ ਬੰਦੇ ਨੂੰ ਚੁੱਕ ਲੈ, ਇਸ ਤੋਂ ਮੇਰਾ ਖਹਿੜਾ ਛੁਡਾ।
ਓ, ਫਿਰ ਰੱਬ ਨੇ ਸੁਣੀ?
ਹਾਂਜੀ, ਸੁਣੀ, ਪਰ ਪਰਮਾਤਮਾ ਦਾ ਜਵਾਬ ਬੜਾ ਹੈਰਾਨ ਕਰਨ ਵਾਲਾ ਸੀ, ਕਮਾਲ ਦਾ ਜਵਾਬ ਸੀ।
ਕੀ ਕਿਹਾ ਰੱਬ ਨੇ?
परमात्मा ने कहा, जुनैद, तू चार दिन से यहां है, मैं इस आदमी के साथ साठ साल से हूं।
ਸੱਠ ਸਾਲ ਤੋਂ?
हाँ, जब मैं इसे साठ साल से बर्दाश्त कर रहा हूं तो इसमें कुछ होगा, इसका कुछ राज होगा।
ਅੱਛਾ।
जो परमात्मा को स्वीकार है, उसमें तुझे क्या शिकायत हो सकती?
ਭਾਵ ਕਿ ਜੁਨੈਦ, ਤੂੰ ਤਾਂ ਇੱਥੇ ਚਾਰ ਦਿਨਾਂ ਤੋਂ ਆਇਆ ਹੈ, ਮੈਂ ਇਸ ਬੰਦੇ ਨਾਲ ਪਿਛਲੇ ਸੱਠ ਸਾਲਾਂ ਤੋਂ ਆ। ਜਦੋਂ ਮੈਂ ਇਸ ਨੂੰ ਸੱਠ ਸਾਲਾਂ ਤੋਂ ਬਰਦਾਸ਼ਤ ਕਰ ਰਿਹਾ ਤਾਂ ਜ਼ਰੂਰ ਇਸ ਵਿੱਚ ਕੋਈ ਗੱਲ ਹੋਵੇਗੀ, ਕੋਈ ਰਾਜ਼ ਹੋਵੇਗਾ। ਜੋ ਚੀਜ਼ ਮੈਨੂੰ, ਪਰਮਾਤਮਾ ਨੂੰ ਸਵੀਕਾਰ ਹੈ, ਉਸ ਵਿੱਚ ਤੈਨੂੰ ਕੀ ਸ਼ਿਕਾਇਤ ਹੋ ਸਕਦੀ ਹੈ?
ਵਾਹ, ਬਹੁਤ ਬਹੁਤ ਡੂੰਘੀ ਗੱਲ ਹੈ ਤਾਂ। ਕਹਿੰਦੇ ਨੇ ਕਿ ਇਸ ਜਵਾਬ ਤੋਂ ਬਾਅਦ ਜੁਨੈਦ ਨੇ ਸਾਰੀ ਜ਼ਿੰਦਗੀ ਕਦੇ ਕਿਸੇ ਦੇ ਸੁਧਾਰ ਲਈ ਜਾਂ ਕਿਸੇ ਨੂੰ ਬਦਲਣ ਲਈ ਪ੍ਰਾਰਥਨਾ ਨਹੀਂ ਕੀਤੀ।
ਇਹ ਤਾਂ ਸਵੀਕ੍ਰਿਤੀ ਦਾ ਬਹੁਤ ਵੱਡਾ ਸਬਕ ਹੈ, ਨਾ ਸਿਰਫ ਆਪਣੀ ਸਵੀਕ੍ਰਿਤੀ ਦਾ, ਬਲਕਿ ਦੂਜਿਆਂ ਦੀ ਹੋਂਦ ਨੂੰ ਵੀ ਜਿਵੇਂ ਉਹ ਹੈ ਉਵੇਂ ਹੀ ਸਵੀਕਾਰ ਕਰਨਾ।
ਬਿਲਕੁਲ, ਸਵੀਕਾਰ ਕਰਨਾ ਕਿ ਜੋ ਹੈ, ਸ਼ਾਇਦ ਉਸ ਦੇ ਹੋਣ ਦਾ ਕੋਈ ਕਾਰਨ ਹੈ ਜੋ ਸਾਡੀ ਸਮਝ ਤੋਂ ਪਰੇ ਹੈ। ਤੇ ਵੇਖੋ, ਇਸੇ ਤਰ੍ਹਾਂ ਦੀ ਇੱਕ ਹੋਰ ਮਿਸਾਲ ਈਸਾ ਮਸੀਹ ਦੇ ਜੀਵਨ 'ਚੋਂ ਮਿਲਦੀ ਹੈ।
ਓਕੇ।
ਇੱਕ ਵਾਰ ਲੋਕ ਇੱਕ ਔਰਤ ਨੂੰ ਫੜ ਕੇ ਈਸਾ ਕੋਲ ਲਿਆਏ। ਉਹਨਾਂ ਨੇ ਕਿਹਾ ਕਿ ਇਸ ਔਰਤ ਨੇ ਵਿਭਚਾਰ ਕੀਤਾ ਹੈ।
ਵਿਭਚਾਰ, ਯਾਨੀ ਕਿ ਉਸ ਸਮੇਂ ਦੇ ਸਮਾਜਿਕ ਜਾਂ ਧਾਰਮਿਕ ਨਿਯਮਾਂ ਅਨੁਸਾਰ ਕੋਈ ਅਨੈਤਿਕ ਜਿਨਸੀ ਕੰਮ।
ਹਾਂ ਜੀ, ਬਿਲਕੁਲ। ਤੇ ਲੋਕਾਂ ਨੇ ਈਸਾ ਨੂੰ ਪੁੱਛਿਆ ਕਿ ਮੂਸਾ ਦੀ ਸ਼ਰੀਅਤ ਮੁਤਾਬਿਕ ਤਾਂ ਇਸ ਨੂੰ ਪੱਥਰ ਮਾਰ ਕੇ ਮਾਰ ਦੇਣਾ ਚਾਹੀਦਾ ਹੈ, ਤੁਸੀਂ ਕੀ ਕਹਿੰਦੇ ਹੋ?
ਇਹ ਤਾਂ ਈਸਾ ਨੂੰ ਫਸਾਉਣ ਵਾਲੀ ਗੱਲ ਹੋ ਗਈ।
ਹਾਂ, ਉਹਨਾਂ ਦਾ ਮਕਸਦ ਈਸਾ ਨੂੰ ਪਰਖਣਾ ਸੀ। ਜੇ ਉਹ ਕਹਿੰਦੇ ਕਿ ਮਾਫ ਕਰ ਦੋ, ਤਾਂ ਲੋਕ ਕਹਿੰਦੇ ਕਿ ਸ਼ਰੀਅਤ ਦੇ ਖਿਲਾਫ ਹਨ। ਜੇ ਕਹਿੰਦੇ ਸਜ਼ਾ ਦਿਓ, ਤਾਂ ਉਹਨਾਂ ਦੇ ਪਿਆਰ ਤੇ ਮਾਫੀ ਦੇ ਸੰਦੇਸ਼ ਦਾ ਕੀ ਬਣਦਾ?
ਹੂੰ ਫਿਰ ਈਸਾ ਨੇ ਕੀ ਕੀਤਾ?
ਈਸਾ ਨੇ ਬੜੀ ਅ, ਸਿਆਣਪ ਨਾਲ ਜਵਾਬ ਦਿੱਤਾ। ਉਹ ਥੋੜੀ ਦੇਰ ਚੁੱਪ ਰਹੇ, ਫਿਰ ਜ਼ਮੀਨ ਤੇ ਕੁਝ ਲਿਖਦੇ ਰਹੇ ਤੇ ਫਿਰ ਕਿਹਾ, ਠੀਕ ਹੈ, ਪੱਥਰ ਮਾਰੋ।
ਅੱਛਾ।
ਪਰ ਇੱਕ ਸ਼ਰਤ ਹੈ। ਉਹਨਾਂ ਨੇ ਕਿਹਾ, लेकिन पत्थर वही लोग मारें जिन्होंने कभी व्यभिचार ना किया हो और कभी व्यभिचार का विचार ना किया हो।
ਵਾਹ।
ਭਾਵ ਕਿ ਪੱਥਰ ਮਾਰਨ ਦਾ ਹੱਕ ਸਿਰਫ ਉਸ ਵਿਅਕਤੀ ਨੂੰ ਹੈ ਜਿਸ ਨੇ ਆਪਣੀ ਜ਼ਿੰਦਗੀ ਵਿੱਚ ਨਾ ਕਦੇ ਇਹ ਗੁਨਾਹ ਕੀਤਾ ਹੋਵੇ ਤੇ ਨਾ ਹੀ ਕਦੇ ਆਪਣੇ ਮਨ ਵਿੱਚ ਇਸ ਦਾ ਵਿਚਾਰ ਤੱਕ ਲਿਆਂਦਾ ਹੋਵੇ।
ਹੈਰਾਨੀ ਨਾਲ, ਫਿਰ ਤਾਂ ਕੋਈ ਵੀ ਅੱਗੇ ਨਹੀਂ ਆਇਆ ਹੋਵੇਗਾ।
ਇੱਕ ਵੀ ਬੰਦਾ ਨਹੀਂ। ਭੀੜ ਵਿੱਚ ਸਾਰੇ ਲੋਕ ਇੱਕ ਦੂਜੇ ਵੱਲ ਵੇਖਣ ਲੱਗੇ ਤੇ ਫਿਰ ਹੌਲੀ-ਹੌਲੀ ਇੱਕ-ਇੱਕ ਕਰਕੇ ਸਾਰੇ ਉੱਥੋਂ ਚਲੇ ਗਏ। ਕੋਈ ਵੀ ਪੱਥਰ ਚੁੱਕਣ ਦੀ ਹਿੰਮਤ ਨਾ ਕਰ ਸਕਿਆ।
ਕਮਾਲ ਹੈ।
ਜਦੋਂ ਸਾਰੇ ਚਲੇ ਗਏ ਤਾਂ ਈਸਾ ਨੇ ਉਸ ਔਰਤ ਨੂੰ ਪੁੱਛਿਆ, ਕਿੱਥੇ ਗਏ ਤੇਰੇ ਤੇ ਦੋਸ਼ ਲਾਉਣ ਵਾਲੇ? ਕੋਈ ਨਹੀਂ ਬਚਿਆ? ਉਸਨੇ ਕਿਹਾ, ਨਹੀਂ। ਤਾਂ ਈਸਾ ਨੇ ਕਿਹਾ, ਮੈਂ ਕੌਣ ਹੂੰ ਸਜ਼ਾ ਦੇਣੇ ਵਾਲਾ? ਤੂੰ ਜਾਣੇ, ਤੇਰਾ ਕੰਮ ਜਾਣੇ ਔਰ ਤੇਰਾ ਪਰਮਾਤਮਾ ਜਾਣੇ। ਨਿਰਣਾਇਕ ਪਰਮਾਤਮਾ ਹੋਗਾ। ਭਾਵ ਮੈਂ ਕੌਣ ਹੁੰਨਾ ਤੈਨੂੰ ਸਜ਼ਾ ਦੇਣ ਵਾਲਾ? ਤੂੰ ਜਾਣੇ, ਤੇਰਾ ਕੰਮ ਜਾਣੇ ਤੇ ਤੇਰਾ ਰੱਬ ਜਾਣੇ।
ਅਸਲੀ ਫੈਸਲਾ ਕਰਨ ਵਾਲਾ ਤਾਂ ਉਹ ਪਰਮਾਤਮਾ ਹੈ।
ਇਹ ਵੀ ਉਹੀ ਸਵੀਕ੍ਰਿਤੀ ਤੇ ਨਿਰਣਾ ਨਾ ਕਰਨ ਦੀ ਗੱਲ ਹੋ ਗਈ।
ਬਿਲਕੁਲ। ਓਸ਼ੋ ਇਸ ਤੋਂ ਇਹੀ ਸਿੱਖਿਆ ਦਿੰਦੇ ਨੇ ਕਿ ਸਾਨੂੰ ਕਿਸੇ ਦੀ ਬੁਰਾਈ ਦੀ ਵੀ ਨਿੰਦਾ ਕਰਨ ਦਾ ਜਾਂ ਕਿਸੇ ਨੂੰ ਜੱਜ ਕਰਨ ਦਾ ਹੱਕ ਨਹੀਂ ਹੈ, ਕਿਉਂਕਿ ਜੇ ਕੋਈ ਚੀਜ਼ ਇਸ ਸੰਸਾਰ ਵਿੱਚ ਹੋ ਰਹੀ ਹੈ, ਜੇ ਪਰਮਾਤਮਾ ਉਸ ਨੂੰ ਹੋਣ ਦੇ ਰਿਹਾ ਹੈ, ਤਾਂ ਜ਼ਰੂਰ ਉਸ ਦਾ ਕੋਈ ਨਾ ਕੋਈ ਕਾਰਨ ਹੋਵੇਗਾ, ਭਾਵੇਂ ਉਹ ਸਾਡੀ ਸਮਝ ਵਿੱਚ ਆਵੇ ਜਾਂ ਨਾ ਆਵੇ।
ਮਤਲਬ ਹਰ ਚੀਜ਼ ਨੂੰ ਉਸਦੀ ਹੋਂਦ ਵਿੱਚ ਸਵੀਕਾਰ ਕਰਨਾ, ਬਿਨਾਂ ਆਪਣਾ ਫੈਸਲਾ ਸੁਣਾਏ।
ਹਾਂਜੀ, ਤੇ ਫਿਰ ਅੰਤ ਵਿੱਚ ਓਸ਼ੋ ਅਸਲੀ ਆਸਣ ਦੀ ਗੱਲ ਕਰਦੇ ਨੇ।
ਆਸਣ? ਯੋਗ ਵਾਲਾ ਆਸਣ?
ਨਹੀਂ, ਸਿਰਫ ਉਹ ਸਰੀਰਕ ਮੁਦਰਾ ਨਹੀਂ। ਓਸ਼ੋ ਕਹਿੰਦੇ ਨੇ ਕਿ ਪਾਲਥੀ ਮਾਰ ਕੇ ਬੈਠ ਜਾਣਾ ਹੀ ਅਸਲੀ ਆਸਣ ਨਹੀਂ ਹੈ। ਅਸਲੀ ਆਸਣ ਹੈ ਜੀਵਨ ਵਿੱਚ ਸਹਿਜ ਹੋ ਜਾਣਾ।
ਸਹਿਜ ਹੋ ਜਾਣਾ, ਇਸ ਦਾ ਕੀ ਮਤਲਬ ਹੋਇਆ?
ਸਹਿਜ ਮਤਲਬ ਬਿਲਕੁਲ ਕੁਦਰਤੀ ਹੋ ਜਾਣਾ, ਬਿਨਾਂ ਕਿਸੇ ਬਨਾਵਟ ਦੇ, ਬਿਨਾਂ ਕਿਸੇ ਕੋਸ਼ਿਸ਼ ਦੇ, ਬਿਨਾਂ ਕਿਸੇ ਤਣਾਅ ਦੇ, ਜਿਵੇਂ ਨਦੀ ਵਹਿੰਦੀ ਹੈ, ਜਿਵੇਂ ਫੁੱਲ ਖਿੜਦਾ ਹੈ, ਬਿਲਕੁਲ ਸਹਿਜ।
ਯਾਨੀ ਕਿ ਆਪਣੇ ਅਸਲ ਸੁਭਾਅ ਵਿੱਚ ਟਿਕ ਜਾਣਾ।
ਹਾਂ, ਬਿਲਕੁਲ। ਜਦੋਂ ਸਾਡੀ ਜ਼ਿੰਦਗੀ ਸਾਡੀ ਆਪਣੀ ਨਿਜਤਾ ਨਾਲ, ਸਾਡੇ ਅਸਲੀ ਸਵੈ ਨਾਲ ਅਤੇ ਇਸ ਸਹਿਜਤਾ ਨਾਲ ਭਰ ਜਾਂਦੀ ਹੈ, ਜਦੋਂ ਅਸੀਂ ਬਿਲਕੁਲ ਆਰਾਮ ਵਿੱਚ ਆਪਣੇ ਹੋਣ ਵਿੱਚ ਸਥਿਤ ਹੋ ਜਾਂਦੇ ਹਾਂ, ਓਸ਼ੋ ਕਹਿੰਦੇ ਨੇ, ਉਹੀ ਅਸਲੀ ਆਸਨ ਹੈ।
ਤੇ ਇਸੇ ਆਸਨ ਤੋਂ, ਇਸੇ ਸਹਿਜ ਅਵਸਥਾ ਤੋਂ
ਹਾਂਜੀ, ਇਸੇ ਸਹਿਜ ਅਵਸਥਾ ਤੋਂ ਹੀ ਓਸ਼ੋ ਅਨੁਸਾਰ ਆਤਮਾ ਦਾ ਆਪਣੇ ਸੱਚੇ ਸਰੂਪ ਦਾ ਅਨੁਭਵ ਸ਼ੁਰੂ ਹੁੰਦਾ ਹੈ।
ਤਾਂ ਸਾਰੀ ਗੱਲ ਘੁੰਮ ਫਿਰ ਕੇ ਅ, ਉੱਥੇ ਹੀ ਆ ਜਾਂਦੀ, ਆਪਣੇ ਆਪ ਨੂੰ ਪੂਰੀ ਤਰ੍ਹਾਂ ਸਵੀਕਾਰ ਕਰਨਾ।
ਹਾਂ, ਜਿਵੇਂ ਦੇ ਹਾਂ ਉਵੇਂ ਹੀ, ਨਕਲ ਛੱਡਣੀ, ਆਦਰਸ਼ਾਂ ਦਾ ਬੋਝ ਲਾਹੁਣਾ।
ਦੂਜਿਆਂ ਦਾ ਨਿਰਣਾ ਕਰਨ ਦੀ ਬਜਾਏ ਆਪਣੇ ਅੰਦਰ ਝਾਤੀ ਮਾਰਨੀ।
ਬਿਲਕੁਲ ਸਹੀ। ਤਾਂ ਮੇਰੇ ਖਿਆਲ 'ਚ ਇਹ ਸੀ ਓਸ਼ੋ ਦੇ ਇਸ ਡੂੰਘੇ ਵਿਚਾਰ "ਤੁਮ ਜੈਸੇ ਹੋ ਬਸ ਵੈਸੇ ਜੀਓ" ਤੇ ਇੱਕ ਸੰਖੇਪ ਜਿਹੀ ਪਰ ਮਹੱਤਵਪੂਰਨ ਝਾਤ।
ਹਾਂਜੀ, ਬਹੁਤ ਸਾਰੇ ਨੁਕਤੇ ਸਪਸ਼ਟ ਹੋਏ।
ਉਮੀਦ ਹੈ ਕਿ ਇਸ ਚਰਚਾ ਨੇ ਸਾਰਿਆਂ ਨੂੰ ਸੋਚਣ ਲਈ ਕੋਈ ਨਵੀਂ ਦਿਸ਼ਾ, ਕੋਈ ਨਵਾਂ ਪਹਿਲੂ ਜ਼ਰੂਰ ਦਿੱਤਾ ਹੋਵੇਗਾ। ਇਸ ਬਾਰੇ ਤੁਹਾਡੇ ਕੀ ਵਿਚਾਰ ਹਨ ਜਾਂ ਜੇ ਕੋਈ ਸਵਾਲ ਹੈ ਤਾਂ ਸਾਨੂੰ ਟਿੱਪਣੀਆਂ ਵਿੱਚ ਜ਼ਰੂਰ ਦੱਸਣਾ ਜੀ। Spiritual Essence ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਜੇ ਤੁਹਾਨੂੰ ਸਾਡੀ ਇਹ ਕੋਸ਼ਿਸ਼, ਸਾਡੀ ਇਹ ਗੱਲਬਾਤ ਚੰਗੀ ਲੱਗੀ ਹੋਵੇ ਤਾਂ ਕਿਰਪਾ ਕਰਕੇ ਇਸ ਨੂੰ ਲਾਈਕ ਕਰੋ, ਅੱਗੇ ਸਾਂਝਾ ਕਰੋ ਯਾਨੀ ਸ਼ੇਅਰ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡਾ ਹੌਸਲਾ ਜ਼ਰੂਰ ਵਧਾਓ। ਅਗਲੀ ਵਾਰ ਫਿਰ ਮਿਲਾਂਗੇ ਇੱਕ ਨਵੇਂ ਵਿਸ਼ੇ, ਇੱਕ ਨਵੀਂ ਸੋਚ ਦੇ ਨਾਲ। ਉਦੋਂ ਤੱਕ ਇਹ ਸੋਚਦੇ ਰਹੋ ਕਿ ਜੇਕਰ ਅਸੀਂ ਸਾਰੇ ਸੱਚਮੁੱਚ ਬਿਨਾਂ ਕਿਸੇ ਦਿਖਾਵੇ ਦੇ ਬਸ ਜਿਵੇਂ ਹਾਂ ਉਵੇਂ ਹੀ ਜੀਵੀਏ, ਤਾਂ ਇਹ ਦੁਨੀਆ, ਇਹ ਸਮਾਜ ਕਿਹੋ ਜਿਹਾ ਹੋਵੇਗਾ? ਸਤਿ ਸ੍ਰੀ ਅਕਾਲ।